2015 ਦੇ ਵਿੱਚ, 16 ਦੇ ਵਿੱਚ ਰਾਮਦਵਾਲੀ ਮੁਸਲਮਾਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਤਿੰਨ ਤਿੰਨ ਲੋਕਾਂ ਨੇ। ਤੇ ਉਹ ਅੰਦਰ ਆਪਾਂ ਜੇਲ੍ਹ 'ਚ 2018 ਸੋਧਾ ਲਾਤਾ ਹੈ ਉਹਨਾਂ ਨੂੰ, ਤੇ ਉਹਦੇ ਵਾਰੰਟ ਹੋਏ, ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣਾ ਆਇਆ ਜੀ। ਜੀ।
ਤੁਸੀਂ ਆਪ ਅਰੈਸਟ ਹੋਣ ਆਏ ਜੀ?
ਮੈਂ ਆਪ ਹੀ ਆਇਆ ਜੀ।
ਕੀ ਮਨ ਚ ਆਇਆ ਕਿ ਜਿਹੜਾ ਤੁਸੀਂ ਆਪਣੇ ਆਪ ਗ੍ਰਿਫਤਾਰ?
ਨਹੀਂ, ਕੁਛ ਨਹੀਂ, ਮਨ 'ਚ ਕੀ ਹੋਣਾ, ਮੈਂ ਆਪਣੇ ਗੁਰੂ ਲਈ ਜਾ ਰਿਹਾ ਜੀ ਅੰਦਰ, ਠੀਕ ਹੈ।
ਕੋਈ ਪਛਤਾਵਾ?
ਨਹੀਂ, ਪਛਤਾਵਾ ਕਾਹਦਾ, ਕੋਈ ਪਛਤਾਵਾ ਨਹੀਂ।
ਬਾਜ ਤੁਹਾਡੀ ਪਿੱਛੇ ਆ ਬਾਜ।
ਸਰਦਾ ਫੜਾ ਦੋ, ਕੋਈ ਨਹੀਂ।
ਤੇ ਕੀ ਮੈਟਰ ਅੱਜ ਤੁਸੀਂ ਜਿਹੜਾ ਥਾਣਾ ਗੇਟ ਹੈ ਪਹੁੰਚੇ?
ਇਹ ਇਸ ਤਰ੍ਹਾਂ ਹੀ ਕਿ 2015 ਦੇ ਵਿੱਚ, 16 ਦੇ ਵਿੱਚ ਰਾਮਦਵਾਲੀ ਮੁਸਲਮਾਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਤਿੰਨ ਤਿੰਨ ਲੋਕਾਂ ਨੇ। ਤੇ ਉਹ ਅੰਦਰ ਆਪਾਂ ਜੇਲ੍ਹ 'ਚ 2018 ਸੋਧਾ ਲਾਤਾ ਹੈ ਉਹਨਾਂ ਨੂੰ, ਤੇ ਉਹਦੇ ਵਾਰੰਟ ਹੋਏ, ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣਾ ਆਇਆ ਜੀ। ਜੀ।
ਤੁਸੀਂ ਆਪ ਅਰੈਸਟ ਹੋਣ ਆਏ ਜੀ?
ਮੈਂ ਆਪ ਹੀ ਆਇਆ ਜੀ, ਹਾਂਜੀ।
ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਜਾਂ ਕੋਈ ਪੁਲਿਸ ਨੇ ਛਾਪੇਮਾਰੀ ਕੀਤੀ?
ਨਹੀਂ, ਛਾਪੇਮਾਰੀ ਕੀ ਕਰਨੀ ਸੀ, ਮੇਰੇ ਵਾਰੰਟ ਹੋਈ ਸੀ ਤੇ ਮੈਂ ਆਪ ਪੇਸ਼ ਹੋਣਾ ਆਇਆ ਜੀ।
ਤੇ ਇਹਦੇ ਤੇ ਤੁਸੀਂ ਦੱਸਿਆ 2018 ਚ ਪਹਿਲਾਂ ਤੁਸੀਂ ਇਹ 'ਚ ਜੇਲ੍ਹ ਵੀ ਗਏ ਜੇ ਜਾਂ ਕੋਈ ਗੱਲ ਵੀ ਹੋਈ ਸੀ ਜਾਂ?
ਨਹੀਂ ਨਹੀਂ, ਜੇਲ੍ਹ ਨਹੀਂ, ਮੈਂ ਦੂਸਰੇ ਕਿਸੇ ਕੇਸ ਜੇਲ੍ਹ ਗਿਆ ਸੀ ਕਿ ਆਲਰੇਡੀ ਅੰਦਰ ਸੀ ਜੀ।
ਜੀ, ਤੇ ਹੁਣ ਕੀ ਮਨ ਚ ਆਇਆ ਕਿ ਜਿਹੜਾ ਤੁਸੀਂ ਆਪਣੇ ਆਪ ਗ੍ਰਿਫਤਾਰ?
ਨਹੀਂ, ਕੁਛ ਨਹੀਂ, ਮਨ 'ਚ ਕੀ ਹੋਣਾ, ਮੈਂ ਆਪਣੇ ਗੁਰੂ ਲਈ ਜਾ ਰਿਹਾ ਜੀ ਅੰਦਰ, ਠੀਕ ਹੈ।
ਕੋਈ ਪਛਤਾਵਾ?
ਨਹੀਂ, ਪਛਤਾਵਾ ਕਾਹਦਾ, ਕੋਈ ਪਛਤਾਵਾ ਨਹੀਂ।
ਪਰ ਵੇਖਿਆ ਢੋਲ ਦੇ ਡਗੇ ਤੇ ਤੁਸੀਂ।
ਆਹ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂਜੀ।
ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਕੋਈ ਜਿਹੜਾ ਬੰਦਾ ਉਹ ਵੀ ਢੋਲ ਵਜਾ ਕੇ।
ਨਹੀਂ, ਆਪਣੇ ਗੁਰੂ ਲਈ ਜਾ ਰਿਹਾ ਮੈਂ। ਮੈਂ ਆਪਣੇ ਗੁਰੂ ਲਈ ਜਾ ਰਿਹਾ, ਮਨ 'ਚ ਖੁਸ਼ੀ ਹੈ ਬਸ।
ਠੀਕ।
2015 ਦੇ ਵਿੱਚ, 16 ਦੇ ਵਿੱਚ ਰਾਮਦਵਾਲੀ ਮੁਸਲਮਾਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਤਿੰਨ ਤਿੰਨ ਲੋਕਾਂ ਨੇ। ਤੇ ਉਹ ਅੰਦਰ ਆਪਾਂ ਜੇਲ੍ਹ 'ਚ 2018 ਸੋਧਾ ਲਾਤਾ ਹੈ ਉਹਨਾਂ ਨੂੰ, ਤੇ ਉਹਦੇ ਵਾਰੰਟ ਹੋਏ, ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣਾ ਆਇਆ ਜੀ। ਜੀ।
ਤੁਸੀਂ ਆਪ ਅਰੈਸਟ ਹੋਣ ਆਏ ਜੀ?
ਮੈਂ ਆਪ ਹੀ ਆਇਆ ਜੀ।
ਕੀ ਮਨ ਚ ਆਇਆ ਕਿ ਜਿਹੜਾ ਤੁਸੀਂ ਆਪਣੇ ਆਪ ਗ੍ਰਿਫਤਾਰ?
ਨਹੀਂ, ਕੁਛ ਨਹੀਂ, ਮਨ 'ਚ ਕੀ ਹੋਣਾ, ਮੈਂ ਆਪਣੇ ਗੁਰੂ ਲਈ ਜਾ ਰਿਹਾ ਜੀ ਅੰਦਰ, ਠੀਕ ਹੈ।
ਕੋਈ ਪਛਤਾਵਾ?
ਨਹੀਂ, ਪਛਤਾਵਾ ਕਾਹਦਾ, ਕੋਈ ਪਛਤਾਵਾ ਨਹੀਂ।
ਬਾਜ ਤੁਹਾਡੀ ਪਿੱਛੇ ਆ ਬਾਜ।
ਸਰਦਾ ਫੜਾ ਦੋ, ਕੋਈ ਨਹੀਂ।
ਤੇ ਕੀ ਮੈਟਰ ਅੱਜ ਤੁਸੀਂ ਜਿਹੜਾ ਥਾਣਾ ਗੇਟ ਹੈ ਪਹੁੰਚੇ?
ਇਹ ਇਸ ਤਰ੍ਹਾਂ ਹੀ ਕਿ 2015 ਦੇ ਵਿੱਚ, 16 ਦੇ ਵਿੱਚ ਰਾਮਦਵਾਲੀ ਮੁਸਲਮਾਨਾਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਸੀ ਤਿੰਨ ਤਿੰਨ ਲੋਕਾਂ ਨੇ। ਤੇ ਉਹ ਅੰਦਰ ਆਪਾਂ ਜੇਲ੍ਹ 'ਚ 2018 ਸੋਧਾ ਲਾਤਾ ਹੈ ਉਹਨਾਂ ਨੂੰ, ਤੇ ਉਹਦੇ ਵਾਰੰਟ ਹੋਏ, ਉਸ ਕੇਸ ਦੇ ਵਿੱਚ ਮੈਂ ਅਰੈਸਟ ਹੋਣਾ ਆਇਆ ਜੀ। ਜੀ।
ਤੁਸੀਂ ਆਪ ਅਰੈਸਟ ਹੋਣ ਆਏ ਜੀ?
ਮੈਂ ਆਪ ਹੀ ਆਇਆ ਜੀ, ਹਾਂਜੀ।
ਕੋਈ ਪੁਲਿਸ ਨੇ ਨੋਟਿਸ ਭੇਜਿਆ ਸੀ ਜਾਂ ਕੋਈ ਪੁਲਿਸ ਨੇ ਛਾਪੇਮਾਰੀ ਕੀਤੀ?
ਨਹੀਂ, ਛਾਪੇਮਾਰੀ ਕੀ ਕਰਨੀ ਸੀ, ਮੇਰੇ ਵਾਰੰਟ ਹੋਈ ਸੀ ਤੇ ਮੈਂ ਆਪ ਪੇਸ਼ ਹੋਣਾ ਆਇਆ ਜੀ।
ਤੇ ਇਹਦੇ ਤੇ ਤੁਸੀਂ ਦੱਸਿਆ 2018 ਚ ਪਹਿਲਾਂ ਤੁਸੀਂ ਇਹ 'ਚ ਜੇਲ੍ਹ ਵੀ ਗਏ ਜੇ ਜਾਂ ਕੋਈ ਗੱਲ ਵੀ ਹੋਈ ਸੀ ਜਾਂ
ਨਹੀਂ ਨਹੀਂ, ਜੇਲ੍ਹ ਨਹੀਂ, ਮੈਂ ਦੂਸਰੇ ਕਿਸੇ ਕੇਸ ਜੇਲ੍ਹ ਗਿਆ ਸੀ ਕਿ ਆਲਰੇਡੀ ਅੰਦਰ ਸੀ ਜੀ।
ਜੀ, ਤੇ ਹੁਣ ਕੀ ਮਨ ਚ ਆਇਆ ਕਿ ਜਿਹੜਾ ਤੁਸੀਂ ਆਪਣੇ ਆਪ ਗ੍ਰਿਫਤਾਰ?
ਨਹੀਂ, ਕੁਛ ਨਹੀਂ, ਮਨ 'ਚ ਕੀ ਹੋਣਾ, ਮੈਂ ਆਪਣੇ ਗੁਰੂ ਲਈ ਜਾ ਰਿਹਾ ਜੀ ਅੰਦਰ, ਠੀਕ ਹੈ।
ਜੀ, ਕੋਈ ਪਛਤਾਵਾ?
ਨਹੀਂ, ਪਛਤਾਵਾ ਕਾਹਦਾ, ਕੋਈ ਪਛਤਾਵਾ ਨਹੀਂ।
ਪਰ ਵੇਖਿਆ ਢੋਲ ਦੇ ਡੱਗੇ ਤੇ ਤੁਸੀਂ।
ਆਹ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਹਾਂਜੀ।
ਪਹਿਲੀ ਵਾਰੀ ਵੇਖਣ ਨੂੰ ਮਿਲਿਆ ਕਿ ਕੋਈ ਜਿਹੜਾ ਬੰਦਾ ਉਹ ਵੀ ਢੋਲ ਵਜਾ ਕੇ।
ਨਹੀਂ, ਆਪਣੇ ਗੁਰੂ ਲਈ ਜਾ ਰਿਹਾ ਮੈਂ। ਮੈਂ ਆਪਣੇ ਗੁਰੂ ਲਈ ਜਾ ਰਿਹਾ, ਮਨ 'ਚ ਖੁਸ਼ੀ ਹੈ ਬਸ।
ਠੀਕ।